ਛਿਆਹਠ ਪਰਸੈਂਟ ਡਿਸਕਾਊਂਟ ਆ ਬਾਈ ਪਿਓਰ ਟਾਲੀ ਦੇ ਪਾਲਸ ਵਾਲੇ ਸੋਫੇ ਤੇ। ਅੱਜ ਤਾਂ ਬਾਊ ਜੀ ਨੇ ਸਪੈਸ਼ਲ ਬੁਲਾਇਆ, ਕਹਿੰਦਾ ਬਸ ਲੋਕਾਂ ਨੂੰ ਤੋਹਫਾ ਦੇਣਾ। ਆਨਲਾਈਨ ਚੈੱਕ ਕਰੋਗੇ, ਬਹੁਤ ਲੋਕ ਮਹਿੰਗੇ ਲਾਈ ਜਾਂਦੇ ਆ ਤੇ ਕਈ ਲੋਕਾਂ ਦੇ ਘਰਾਂ 'ਚ ਇਹੋ ਜਿਹੇ ਸੋਫੇ ਨੇ, ਉਹ ਗੱਪ ਮਾਰੀ ਜਾਂਦੇ, ਅਸੀਂ ਚਾਰ ਲੱਖ ਦਾ ਲਿਆਂਦਾ, ਪੰਜ ਦਾ ਲਿਆਂਦਾਗਾ। ਆਨਲਾਈਨ ਚੈੱਕ ਕਰੋਗੇ ਤਿੰਨ ਲੱਖ ਤੀਹ ਹਜ਼ਾਰ ਦਾ ਜੀ।
ਦੇਖੋ, ਤੁਸੀਂ ਬਰਨਾਲੇ ਜਾਓਗੇ ਤਿੰਨ ਲੱਖ ਦਾ ਹੈਗਾ।
ਮਿਲਦਾ ਹੀ ਨਹੀਂ ਕਿਤੋਂ, ਮਿਲਦਾ ਹੀ ਨਹੀਂ।
ਬਠਿੰਡੇ ਜਾਓਗੇ, ਕੋਈ ਕਹਿੰਦਾ ਸਾਢੇ ਤਿੰਨ ਲੱਖ ਦਾ ਹੈ। ਕਰਤਾਰਪੁਰ ਜਾਓਗੇ, ਉਹ ਕਹਿੰਦੇ ਸਾਢੇ ਤਿੰਨ ਪੌਣੇ ਚਾਰ ਲੱਖ ਦਾ ਹੈਗਾ। ਜਗਰਾਉਂ ਜਾਓਗੇ, ਉਹ ਕਹਿੰਦੇ ਨੇ ਚਾਰ ਲੱਖ ਦਾ, ਸਾਢੇ ਤਿੰਨ ਲੱਖ ਰੁਪਏ ਦਾ ਹੈਗਾ।
ਫਿਰ ਹੈਗਾ ਗਾ, ਮਿਹਨਤ ਹੁੰਦੀ ਹੈ ਕਿ ਚੀਜ਼ ਬਣੀ ਦਾ ਦੇਖ। ਹੈਗਾ ਫਿਰ ਇੰਨੇ ਦਾ।
ਤੁਸੀਂ ਕੰਮ ਪਹਿਲਾਂ ਤੁਸੀਂ ਕੰਮ ਦੇਖੋ ਜੀ।
ਹਾਂ ਫਿਰ।
ਅਗਲਾ ਕਹੂ, ਜਿਹੜੇ ਦੂਜੇ ਕਮੈਂਟ ਪਾਉਣਗੇ ਦੁਕਾਨਦਾਰ, ਉਹ ਕਹਿਣਗੇ ਵੀ ਇਹਨਾਂ ਦਾ ਕੰਮ ਹੌਲਾ ਹੋਇਆ ਹੈਗਾ।
ਹਾਂ।
ਤੁਹਾਨੂੰ ਲਾ ਹੀ ਕੰਮ ਲੱਗ ਰਿਹਾ ਕਿਸੇ ਪਾਸੋਂ ਘੱਟ ਹੋਇਆ?
ਹੈਗਾ ਸਾਢੇ ਤਿੰਨ ਦਾ ਹੈਗਾ ਗਾ ਇਹ, ਇਹ ਚ ਕੀ ਸ਼ੱਕ ਹੈਗਾ?
ਕਿੰਨੇ ਦਾ ਦੇਵੋਗੇ ਜੀ?
ਆਪਾਂ ਤਿੰਨ ਲੱਖ ਤੀਹ ਹਜ਼ਾਰ ਦਾ ਦੇਵਾਂਗੇ ਜੀ।
ਡਿਸਕਾਊਂਟ ਜਿਹੜਾ ਛਿਆਹਠ ਪਰਸੈਂਟ?
ਛਿਆਹਠ ਪਰਸੈਂਟ ਡਿਸਕਾਊਂਟ ਕੱਟ ਕੇ ਇੱਕ ਲੱਖ ਦਸ ਹਜ਼ਾਰ ਰੁਪਇਆ ਦੇਵਾਂਗੇ।
ਆ ਚੱਕੋ ਜੀ, ਇੱਕ ਲੱਖ ਦਸ ਹਜ਼ਾਰ ਰੁਪਏ ਦਾ ਟਾਲੀ ਦਾ ਸੋਫਾ ਮਿਲੂ ਕਿੱਥੋਂ? ਮਹਾਰਾਜਾ ਰਾਏਕੋਟ।
ਤੁਸੀਂ ਦੇਖ ਲਓ ਸਰਪੰਚ ਸਾਹਿਬ, ਪਹਿਲਾਂ ਟੂ ਸੀਟਰ ਉਹ ਹੈਗਾ, ਟੂ ਸੀਟਰ ਉਹ ਹੈਗਾ, ਨਾਲ ਡਿਵਾਈਡਰ ਹੈਗਾ, ਨਾਲ ਥ੍ਰੀ ਸੀਟਰ ਹੈਗਾ, ਨਾਲ ਬਿਆਲੀ ਬਿਆਲੀ ਦਾ ਟੇਬਲ ਹੈਗਾ।
ਹਾਂ। ਆ ਗਿਆ।
ਡਿਲੀਵਰੀ ਇਹਦੀ ਪੂਰੇ ਪੰਜਾਬ 'ਚ ਫ੍ਰੀ ਹੈਗੀ।
ਹੋਰ ਕੀ ਭਾਲਦੇ ਹੋ? ਲਓ ਜੀ, ਕਰ ਦੋ ਜਲਦੀ ਤੋਂ ਪਹਿਲਾਂ ਬੁਕਿੰਗ, ਸਕਰੀਨ ਤੇ ਨੰਬਰ ਚੱਲ ਰਿਹਾ, ਬਾਕੀ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋ। ਧੰਨਵਾਦ ਜੀ।